ਤਹਿਸੀਲ ਫਿਲੌਰ ਅਧੀਨ ਆਉਂਦੇ ਪਿੰਡ ਮਨਸੂਰਪੁਰ ਵਿਖੇ ਨਵੀਂ ਬਣੀ ਪੰਚਾਇਤ ਵੱਲੋਂ ਆਪਣਾ ਚਾਰਜ ਸੰਭਾਲਿਆ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਬੀਡੀਪੀਓ ਦਫ਼ਤਰ ਫਿਲੌਰ ਤੋਂ ਪੰਚਾਇਤ ਸੈਕਟਰੀ ਧਰਮਪਾਲ ਹਾਜ਼ਰ ਹੋਏ, ਜਿਨ੍ਹਾਂ ਨੇ ਆਪਣੀ ਪੂਰੀ ਕਾਗਜ਼ੀ ਕਾਰਵਾਈ ਨੂੰ ਪੂਰਾ ਕੀਤਾ ਅਤੇ ਅਧੂਰੇ ਕੰਮਾਂ ਵਾਲਾ ਰਜਿਸਟਰ ਉਹਨਾਂ ਹਵਾਲੇ ਕੀਤਾ। ਇਸ ਦੌਰਾਨ ਪਿੰਡ ਦੇ ਮੌਜੂਦਾ ਨੰਬਰਦਾਰ ਸੁੱਚਾ ਰਾਮ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪਿੰਡ ਦੀ ਨਵੀਂ ਬਣੀ ਪੰਚਾਇਤ ਹੁਣ ਇਕਜੁੱਟ ਹੋ ਕੇ ਪਿੰਡ ਦੇ ਅਧੂਰੇ ਪਏ ਵਿਕਾਸ ਕਾਰਜਾਂ ਨੂੰ ਪੂਰਾ ਕਰਵਾਉਣ ਲਈ ਤਤਪਰ ਹੈ। ਇਸ ਦੌਰਾਨ ਪਿੰਡ ਦੀ ਸਰਪੰਚ ਪਰਮਜੀਤ ਕੌਰ ਤੋਂ ਇਲਾਵਾ ਹੋਰਨਾਂ ਪੰਚਾਇਤ ਮੈਂਬਰਾਂ ਨੇ ਪਿੰਡ ਵਾਸੀਆਂ ਨੂੰ ਭਰੋਸਾ ਦਿੱਤਾ ਕਿ ਪਿੰਡ ਦੇ ਜੋ ਵੀ ਅਧੂਰੇ ਕੰਮ ਨੇ, ਉਹਨਾਂ ਨੂੰ ਬਿਨਾਂ ਦੇਰੀ ਕੀਤੇ ਪੂਰੇ ਪਾਰਦਰਸ਼ੀ ਤਰੀਕੇ ਨਾਲ ਪੂਰਾ ਕਰਵਾਇਆ ਜਾਵੇਗਾ। ਇਸ ਮੌਕੇ ਤੇ ਪੰਚ ਬੱਬੀ, ਬਲਜੀਤ ਕੌਰ ਪੰਚ, ਭੁਪਿੰਦਰ ਕੁਮਾਰ ਪੰਚ, ਲਖਵੀਰ ਸਿੰਘ ਧਾਰੀਵਾਲ ਪੰਚ, ਕਮਲਜੀਤ ਕੌਰ ਪੰਚ, ਲਖਵੀਰ ਸਿੰਘ ਪੰਚ ਤੋਂ ਇਲਾਵਾ ਹੋਰ ਪਿੰਡ ਵਾਸੀ ਵੀ ਮੌਜੂਦ ਸਨ। ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਅਤੇ ਰਮਨ ਮਾਹੀ ਦੀ ਖਾਸ ਰਿਪੋਰਟ।
ਧਰਮਪਾਲ, ਪੰਚਾਇਤ ਸੈਕਟਰੀ। ਸਰਕਾਰ ਦੀਆਂ ਹਦਾਇਤਾਂ ਮੁਤਾਬਕ ਅਸੀਂ ਜਿਹੜਾ ਪੁਰਾਣੇ ਸਰਪੰਚ ਸਾਹਿਬ ਕੋਲ ਲੈ ਕੇ ਸਾਰਾ ਚਾਰਜ, ਮੁਕੰਮਲ ਚਾਰਜ ਜਿਹੜਾ ਪੰਚਾਇਤ ਦਾ ਨਵੇਂ ਸਰਪੰਚ ਸਾਹਿਬ ਨੂੰ, ਜਿਹੜੇ ਨਵੇਂ ਚੁਣੇ ਗਏ ਸਰਪੰਚ ਸਾਹਿਬ ਆ, ਸਰਕਾਰ ਵੱਲੋਂ ਇਹਨਾਂ ਨੂੰ ਸਹੁੰ ਖਵਾ ਦਿੱਤੀ ਗਈ ਆ ਤੇ ਅੱਜ ਇਹਨਾਂ ਨੂੰ ਅਸੀਂ ਚਾਰਜ ਦੇਣ ਵਾਸਤੇ ਇਹਨਾਂ ਦੇ ਘਰ ਆਏ ਆ। ਆ ਉਹ ਇੱਥੇ ਹਾਜ਼ਰ ਆ ਤੇ ਅਸੀਂ ਇਹ ਵਿਸ਼ਵਾਸ ਇਹਨਾਂ ਨੂੰ ਪੰਚਾਇਤ ਨੂੰ ਦਿਵਾਉਂਦੇ ਆ ਕਿ ਇਹਨਾਂ ਦੇ ਨਾਲ ਇੱਕ ਮਿਲ ਜੁਲ ਕੇ ਸਾਰੇ ਕੰਮ ਕਰਾਂਗੇ, ਇੱਕ ਟੀਮ ਬਣਾ ਕੇ, ਤਾਂ ਕਿ ਪਿੰਡ ਦਾ ਵਿਕਾਸ ਜਿਹੜਾ ਵਧੀਆ ਤਰੀਕੇ ਦੇ ਨਾਲ ਹੋ ਸਕੇ।
ਜਿਹੜੀ ਪਹਿਲੀ ਰਹਿੰਦੀ ਗਈ ਕੋਈ ਕਾਰਵਾਈ, ਉਹ ਪੂਰੀ ਕੀਤੀ ਜਾਵੇ।
ਬਿਲਕੁਲ ਜੀ, ਬਿਲਕੁਲ। ਜਿਹੜਾ ਕੰਮ ਕੋਈ ਅਧੂਰਾ ਆ, ਉਹਨੂੰ ਸਰਕਾਰ ਕੋਲੋਂ ਉਹਦੇ ਵਾਸਤੇ ਫੰਡ ਦੀ ਮੰਗ ਕੀਤੀ ਜਾਵੇ, ਫੰਡ ਲੈ ਕੇ ਉਸ ਅਧੂਰੇ ਕੰਮ ਨੂੰ ਪੂਰਾ ਕੀਤਾ ਜਾਵੇ, ਕਿਉਂਕਿ ਇੱਕ ਟੀਮ ਵਰਕ ਆ ਜੀ। ਜੇਕਰ ਪੰਚਾਇਤ ਸਾਰੀ ਸਹਿਯੋਗ ਕਰੇਗੀ ਤਾਂ ਵਧੀਆ ਹੋਏਗਾ ਕੰਮ ਸਾਰਾ।
ਮੈਂ ਜਿੱਦਾਂ ਮੌਜੂਦਾ ਲੰਬੜਦਾਰ ਮਨਸੂਰਪੁਰ ਤੋਂ ਸੁੱਚਾ ਰਾਮ ਤੇ ਮੇਰੀ ਵਾਈਫ ਜਿਹੜੀ ਆ ਉਹ ਪਰਮਜੀਤ ਕੌਰ, ਉਹ ਮੈਂਬਰ ਅਹ, ਸਰਪੰਚ ਚੁਣੀ ਗਈ ਆ ਤੇ ਅਸੀਂ ਸਾਰੀ ਪੰਚਾਇਤ ਨਾਲ ਰਲ ਕੇ।
ਪੰਚਾਇਤ ਮੈਂਬਰ ਆਪਣੇ ਕਿੰਨੇ ਜੀ?
ਪੰਚਾਇਤ ਮੈਂਬਰ ਆਪਣੇ ਜਿਹੜੇ ਸੱਤ ਮੈਂਬਰ ਆ ਤੇ ਅੱਠਵਾਂ ਸਰਪੰਚ ਆ, ਅੱਠ ਮੈਂਬਰੀ ਕਮੇਟੀ ਆ।
ਤੇ ਕੀ ਵਿਸ਼ਵਾਸ ਤੁਹਾਡੇ ਵੱਲੋਂ ਦਵਾਇਆ ਜਾ ਰਿਹਾ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਇਹੀ ਆ ਵੀ ਜਿਹੜੀਆਂ ਆਸਾਂ ਉਮੀਦਾਂ ਦੇ ਨਾਲ ਪਿੰਡ ਨੇ ਸਾਨੂੰ ਚੁਣਿਆ, ਅਸੀਂ ਉਹਨਾਂ ਦੀਆਂ ਆਸਾਂ ਉਮੀਦਾਂ ਤੇ ਖਰੇ ਉਤਰਾਂਗੇ। ਪਰਮਾਤਮਾ ਅੱਗੇ ਹੀ ਦੁਆ ਕਰਦੇ ਹਾਂ ਕਿ ਵਾਹਿਗੁਰੂ ਸਾਨੂੰ ਇੰਨੀ ਕੁ ਸੁਮੱਤ ਦੇ ਕਿ ਅਸੀਂ ਜਿੰਨੇ ਵੀ ਅਧੂਰੇ ਵਿਕਾਸ ਦੇ ਕਾਰਜ ਰਹਿੰਦੇ ਆ, ਉਹਨਾਂ ਨੂੰ ਪੂਰਾ ਕਰੀਏ ਤੇ ਪਿੰਡ ਨੂੰ ਤਰੱਕੀਆਂ ਦੀਆਂ ਰਾਹਾਂ ਤੇ ਲਿਜਾਈਏ।
Okay, thank you sir.